ਥਾਰੇ ਕੋਲ?
ਆਪਣੇ ਕੋਲੇ pammi bai ਜੀ ਆਉਂਦੇ ਨੇ ਜੀ, satnam punjabi ਜੀ ਆਉਂਦੇ ਨੇ ਜੀ, ਆਪਣੇ ਪੋਲੀਟੀਸ਼ਨ ਚੋਂ ਆਪਣੇ ਪ੍ਰੋਫੈਸਰ ਚੰਦੂਮਾਜਰਾ ਜੀ ਆਉਂਦੇ ਨੇ ਜੀ, ਉਹਨਾਂ ਦੇ ਬੇਟਾ ਜੀ, ਤੇ ਭਾਈ ਆਪਣੇ ਵੀਰ ਜੀ ਜੁਨੇਜਾ ਜੀ ਆਉਂਦੇ ਨੇ ਜੀ ਆਪਣੇ ਕੋਲੇ।
ਅੱਛਾ। ਹੂੰ। ਅੱਛਾ। ਹੂੰ। ਹੂੰ।
ਸਾਰੇ ਹੀ ਮਤਲਬ ਆਪਣੇ ਨਾਲ ਪਿਆਰ ਰੱਖਦੇ, ਨਾਲੇ ਬਣਾਉਂਦੇ ਆ।
ਮੈਨੂੰ ਪਤਾ ਲੱਗਿਆ ਵੀ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਵੀ kurta pajama ਉਰੀ ਤੇ ਖਰੀਦਾ।
ਹਾਂ, ਉਹਨਾਂ ਦੇ ਵੀ ਚੋਲੇ ਆਪਣੇ ਕੋਲੇ ਬਣਦੇ ਆ ਜੀ। ਇਹ ਸਾਰਾ ਆਪਣਾ ਆਪ ਦਾ ਮੈਨੂਫੈਕਚਰਿੰਗ ਹੈ ਜੀ, ਆਪਣੇ ਆਪ ਦੀ ਸਾਰੀ ਲੇਬਰ ਹੈ, ਵਰਕਸ਼ਾਪਾਂ ਬਣੀਆਂ ਹੋਈਆਂ, ਸਾਰਾ ਟੋਟਲ ਕਾਰੀਗਰ ਸਟਾਫ ਸਾਰਾ ਸਾਡਾ ਮੁਕਤਸਰ ਦਾ ਹੀ ਹੈ।
ਅੱਛਾ। ਹੂੰ। ਹੂੰ।
ਵਿਆਹ ਤੇ ਜਿਹੜੇ ਮੁੰਡੇ ਸਪੈਸ਼ਲ ਮੁੰਡਿਆਂ ਨੂੰ ਤਿਆਰ ਕਰਕੇ ਵੀ ਦੇਵਾਂਗੇ, ਪ੍ਰੋਪਰ ਸ਼ੇਰਵਾਨੀ ਹੋ ਗਈ, ਜੋ ਵੀ ਉਹਨਾਂ ਦਾ ਲੇਡੀ ਸੰਗੀਤ ਤੋਂ ਲੈ ਕੇ ਵਿਆਹ ਤੱਕ ਦੇ ਸਾਰੇ ਕੱਪੜੇ ਤਿਆਰ ਕਰ ਤਸੱਲੀ ਕਰਾ ਕੇ ਤੋਰਾਂਗੇ ਜੀ ਇੱਥੋਂ ਪ੍ਰੋਪਰ।
ਹੂੰ। ਹੂੰ। ਅੱਛਾ।
ਜਿੰਨਾ ਚਿਰ ਪ੍ਰੋਪਰ ਤਸੱਲੀ ਨਹੀਂ ਹੁੰਦੀ, ਓਨਾ ਚਿਰ ਰੁਪਈਆ ਵੀ ਨਹੀਂ ਫੜਾਂਗੇ।
ਹੂੰ। ਬਈ ਵਿਆਹਾਂ ਦਾ ਸੀਜ਼ਨ ਚੱਲ ਰਿਹਾ, ਔਰ ਵਿਆਹਾਂ ਮਾ ਲੋਕ ਜਾਗੋ ਕੇ ਵਿੱਚ ਕੁੜਤੇ ਪਜਾਮੇ ਪਾਣੇ ਪਸੰਦ ਕਰਾਂ। ਕੁੜਤੇ ਪਜਾਮੇ ਪਾਉਣ ਵਾਸਤੇ, ਕੁੜਤੇ ਪਜਾਮੇ ਸਿਮਾਉਣ ਵਾਸਤੇ ਨਵੇਂ ਮੁੰਡੇ ਭੱਜਾਂ ਮੁਕਤਸਰ ਕਨੀ, ਕਿਉਂਕਿ ਮੁਕਤਸਰ ਕੀ ਜੁੱਤੀ ਮਸ਼ਹੂਰ ਆ, ਮੁਕਤਸਰ ਕਾ kurta pajama ਮਸ਼ਹੂਰ ਆ। ਪਰ ਹੁਣ ਤੁਹਾਨੂੰ ਮੁਕਤਸਰ ਕੇ ਕੁੜਤੇ ਪਜਾਮੇ ਕੇ ਵਾਸਤੇ ਮੁਕਤਸਰ ਜਾਣ ਕੀ ਲੋੜ ਨਹੀਂ, ਤੁਹਾਨੂੰ ਪਟਿਆਲੇ ਮਾ ਹੀ ਮੁਕਤਸਰ ਕੇ ਕੁੜਤੇ ਪਜਾਮੇ ਦਵਾ ਦਿਆਂਗੇ, ਕਿਉਂਕਿ ਪਟਿਆਲੇ ਕੇ ਵਿੱਚ ਖੁੱਲ ਚੁੱਕਿਆ ਨਿਊ ਨਾਮਧਾਰੀ ਵਾਈਟ ਹਾਊਸ ਨਾਮ ਕਾ ਇੱਕ ਕੱਪੜੇ ਦਾ ਸ਼ੋਰੂਮ, ਜਿੱਥਾ ਕੁੜਤੇ ਪਜਾਮੇ ਸਪੈਸ਼ਲ ਮਿਲਾਂ। ਬਾਈ ਮੇਰੇ ਗੈਲ ਮੌਜੂਦ ਆ, ਬਾਈ ਹੋਰਾਂ ਤੇ ਗੱਲਬਾਤ ਕਰਾਂਗੇ। ਬਾਈ ਜੀ, ਪਹਿਲਾਂ ਤਾਂ ਐ ਦੱਸੋ ਵੀ ਆਪਾਂ ਖੜੇ ਕਿੱਥਾਂ ਪਟਿਆਲੇ ਦੇ ਵਿੱਚ, ਔਰ ਇਸ ਤੋਂ ਬਾਅਦ ਮਾ ਕੇ ਕੇ ਵੈਰਾਈਟੀ ਆਪਣੇ ਲਵਾ ਮਿਲ ਜਾਹਾ?
ਪਹਿਲਾਂ ਤਾਂ ਪਿਆਰ ਭਰੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਜੀ।
ਵੀਰ ਜੀ, ਆਪਾਂ ਇਸ ਟਾਈਮ ਭਿੰਦਰਾ ਰੋਡ ਬਾਈ ਨੰਬਰ patiala ਮੈਟਰੋ ਸ਼ੂਜ਼ ਦੇ ਨਾਲ ਨਿਊ ਨਾਮਧਾਰੀ ਵਾਈਟ ਹਾਊਸ ਤੇ ਖੜੇ ਹਾਂ।
ਹੂੰ। ਜੀ ਬਾਈ ਜੀ, ਆਪਾਂ ਗੱਲ ਕਰੀਏ ਕਿ ਜਿਹੜੇ ਕੁੜਤੇ ਪਜਾਮੇ ਤੁਸੀਂ ਰੱਖ ਰਹੇ ਆ, ਕਿਉਂਕਿ ਅਸੀਂ ਤੁਹਾਡੇ ਲਵਾ ਸਪੈਸ਼ਲ ਇਸੇ ਗੱਲ ਵਾਸਤੇ ਆਏ ਆ, ਲੋਕ ਕਹਾਂ ਵੀ ਮੁਕਤਸਰ ਕੀ ਜੁੱਤੀ ਆ ਔਰ ਮੁਕਤਸਰ ਦਾ kurta pajama, ਉਸ ਵਰਗੀ ਬਾਤ ਕਿਤੇ ਨਹੀਂ ਬਣਦੀ।
ਹਾਂਜੀ ਜੀ। kurta pajama ਮਸ਼ਹੂਰ ਹੈ ਜੀ, ਕਿਤੇ ਨਹੀਂ ਬਣਦੀ, ਫਿਟਿੰਗ ਹੀ ਨਹੀਂ ਆਉਣੀ ਹੋਰ ਕਿਤੇ।
ਹਾਂ, ਉਹ ਉਹ ਚੀਜ਼ ਵਾਸਤੇ ਅਸੀਂ ਆਏ ਆ ਸਪੈਸ਼ਲ, ਕਹਾ ਵੀ ਮੁਕਤਸਰ ਕੇ ਕੁੜਤੇ ਪਜਾਮੇ ਹੁਣ ਪਟਿਆਲੇ ਦੇ ਵਿੱਚ ਮਿਲ ਰਹੇ ਆ।
ਜੀ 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 ਮਿਲਦੇ।
ਸੋ ਬਾਈ ਜੀ, ਕਿਹੜੀ ਕਿਹੜੀ ਵੈਰਾਈਟੀ ਤੁਹਾਡੇ ਕੋਲ ਕੁੜਤੇ ਪਜਾਮੇ ਕੀ?
ਆਪਣੇ ਕੋਲੇ ਕੁੜਤੇ ਪਜਾਮੇ ਚ ਵਾਈਟ ਮਿਲ ਜੂਗਾ, ਕੰਪਨੀਆਂ ਮਿਲ ਜਾਣੀਆਂ ਮਰਾਰਜੀ, ਰੇਮੰਡ, ਅਰਵਿੰਦ ਮਿਲ ਜੇਗੀ, ਕੈਨੋਲੀ ਮਿਲ ਜੇਗੀ, ਕਾਫੀ ਬ੍ਰਾਂਡ ਜੋ ਮੇਨ ਮੇਨ ਕੁੜਤੇ ਪਜਾਮੇ ਚ ਆਉਂਦੇ ਆ।
ਹੂੰ। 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 ਦੇਖੋ, ਜਿਹੜੇ ਤੁਸੀਂ ਬ੍ਰਾਂਡਾਂ ਦੇ ਨਾਂ ਲੈ ਰਹੇ ਆ, ਮੈਂ ਤੁਹਾਨੂੰ ਦੱਸਾਂ, ਆਮ ਲੋਕ ਮਾਰੀ ਪਿੰਡਾਂ ਵਾਲੇ ਵੀ ਮਾਰੀ ਵੀਡੀਓ ਬਹੁਤ ਦੇਖਾਂ, ਬ੍ਰਾਂਡ ਦਾ ਨਹੀਂ ਪਤਾ ਲੱਗਦਾ।
ਜੀ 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 ਜੀ
ਹਮੇ ਉਹਨਾਂ ਨੂੰ ਇੱਕ ਵਾਰੀ ਦਿਖਾ ਦਿਓ ਕੁੜਤੇ ਪਜਾਮੇ, ਚੈੱਕ ਕਰਕੇ ਪਤਾ ਲੱਗ ਜਿਆ ਵੀ ਕਿਹੋ ਜੀ ਵੈਰਾਈਟੀ ਆ, ਕਿਹੋ ਜਿਹੇ ਕੁੜਤੇ ਪਜਾਮੇ।
ਜੀ ਲਓ ਜੀ, ਲਓ ਲਓ।
ਲੈ ਵੀ ਮਿੱਤਰੋ, ਇੱਕ ਵਾਰੀ ਨਿਗਾਹ ਮਾਰ ਲਿਓ, ਕੁੜਤੇ ਪਜਾਮੇ ਦਾ ਰੰਗ ਦੇਖ ਕੇ ਪਤਾ ਲੱਗ ਜਿਆ ਵੀ ਇਹ।
ਕੱਪੜਾ ਤੁਹਾਨੂੰ ਹਰੇਕ ਬ੍ਰਾਂਡ ਦਾ ਮਿਲੂਗਾ ਜੀ ਕੱਪੜਾ, ਬਹੁਤ ਘੱਟ ਰੇਟਾਂ ਤੇ ਮਿਲੂਗਾ ਜੀ, ਬਹੁਤ ਵਧੀਆ ਕੁਆਲਿਟੀ ਦਾ ਮਿਲੂਗਾ, ਜੋ ਸਹੀ ਕੁੜਤੇ ਪਜਾਮੇ ਵਾਸਤੇ ਵਰਤਿਆ ਜਾਂਦਾ ਉਹ ਕੱਪੜਾ ਮਿਲੂਗਾ।
ਹੂੰ। ਹੂੰ। ਹੂੰ।
ਇਹ ਨਹੀਂ ਵੀ ਹਰੇਕ ਕੋਲੇ ਮਿਲੂਗਾ, ਅਲੱਗ ਮਿਲੂਗੀ ਆਪਣੇ ਕੋਲੇ ਚੀਜ਼।
ਬਾਈ ਜੀ, ਮੈਂ ਕਹਾਂ ਵੀ ਜਿਹੜੇ ਉਹ ਕੁੜਤੇ ਪਜਾਮੇ ਆ ਕੱਪੜਾ, ਮੁੰਡੇ ਕਹਿ ਮੈਂ kurta pajama ਸਮਾਣਾ, ਪਰ ਸਮਾਣ ਤੇ ਬਾਅਦ ਵਾਂ ਪਤਾ ਲੱਗਣਾ ਚਾਹੀਦਾ ਵੀ ਮੁੰਡੇ ਨੇ ਕੁੜਤਾ ਪਜਾਮਾ ਪਾਇਆ ਹੋਇਆ।
ਜੀ।
ਉਹ ਪਤਾ ਤਾਂ ਲੱਗੇਗਾ ਜੇ ਬਾਈ ਜੀ ਪਹਿਲਾਂ ਆਪਾਂ ਕੱਪੜਾ ਚੱਜ ਦਾ ਲਿਆਂਗੇ, ਉਸ ਤੋਂ ਬਾਅਦ ਸਮਾਈ ਵਧੀਆ ਹੋਵੇਗੀ।
ਜੀ।
ਕਈ ਬੰਦੇ ਕੀ ਕਰਾਂ, ਟੇਲਰ ਤਾਂ ਲੱਭ ਲਿਆ, ਦਰਜੀ ਤਾਂ ਲੱਭ ਲਿਆ ਬਹੁਤ ਸੋਹਣਾ, ਪਰ ਉਸ ਤੋਂ ਬਾਅਦ ਮੈਂ ਕੱਪੜਾ ਕਹਿਦਾ ਵੀ ਬਾਈ ਯਾਰ ਸਮਾਈ ਦਾ ਤਾਂ ਬਹੁਤ ਪੈਸੇ ਲਾਤੇ, ਪਰ ਪਤਾ ਲੱਗਿਆ ਵੀ ਦੋ ਕੁ ਮਹੀਨੇ ਬਾਅਦ ਬੂਰ ਉੱਠ ਗਿਆ, ਖਰਾਬ ਹੋ ਗਿਆ ਕੱਪੜਾ। ਬਾਈ ਜੀ ਉਹ ਚੀਜ਼ਾਂ ਤੇ ਚੰਗਾ ਕਿ ਆਪਾਂ ਦੋ ਪੈਸੇ ਚੱਜ ਕੇ ਲਾ ਲਈਏ ਔਰ ਚੀਜ਼ ਵਧੀਆ ਲਈਏ। ਬਾਈ ਜੀ ਕੁੜਤੇ ਪਜਾਮੇ ਦਾ ਹੈਗੇ ਆ ਸਾਰੇ ਬਹੁਤ ਸੋਹਣੇ, ਪਰ ਹੁਣ ਮੈਨੂੰ ਦੱਸ ਦਿਓ ਵੀ ਜੇ ਮੇਰੇ ਵਰਗਾ ਬੰਦਾ ਉਹਦਾ ਲੈਣ ਆ ਜੇ, ਕਿੰਨੇ ਤੇ ਕੁੜਤਾ ਪਜਾਮਾ ਸ਼ੁਰੂ ਹੋ ਜਾਏਗਾ?
ਜੀ। ਆਪਣੇ ਕੋਲੇ ਉੱਨੀ ਸੌ ਨੜਿਨਵੇਂ ਰੁਪਿਆਂ ਤੋਂ ਸ਼ੁਰੂ ਹੋ ਜਾਂਦਾ ਜੀ ਕੁੜਤਾ ਪਜਾਮਾ।
ਅੱਛਾ, ਵੱਧ ਉੱਪਰ ਜਿੰਨੇ ਮਰਜ਼ੀ,
ਹਾਂ, ਬਸ ਉੱਪਰ ਜਿੰਨਾ ਮਰਜ਼ੀ ਚਲੇ ਜਾਓ, ਪੱਚੀ ਸੌ, ਤਿੰਨ ਹਜ਼ਾਰ, ਪੈਂਤੀ ਸੌ, ਚਾਰ ਹਜ਼ਾਰ, ਇਸ ਤਰ੍ਹਾਂ ਥੋੜ੍ਹੇ ਥੋੜ੍ਹੇ ਰੇਟ ਨਾਲ ਫਰਕ ਪੈਂਦਾ ਜੀ।
ਮਤਲਬ ਕਿ ਹੂੰ ਹੂੰ
ਉਹ ਕੱਪੜੇ ਦਾ ਜਿੰਨਾ ਫਾਈਨ ਹੋ ਜਾਏਗਾ ਉਨਾ ਕੁ ਰੇਟ ਦਾ ਫਰਕ ਪਈ ਜਾਏਗਾ।
ਮਤਲਬ ਕਿ ਇਕੱਲਾ ਰੇਟ ਵੱਧ ਨਹੀਂ ਹੈ, ਰੇਟ ਦੇ ਨਾਲ ਕੁਆਲਿਟੀ ਵੀ ਵਧੀਆ ਮਿਲੇਗੀ।
ਕੁਆਲਿਟੀ ਜਿੰਨੀ ਕੁਆਲਿਟੀ ਵਧੀਆ ਹੋਊਗੀ ਉਨਾ ਹੀ ਰੇਟ ਹੋਏਗਾ ਉਸ ਹਿਸਾਬ ਨਾਲ।
ਲੈ ਵੀ ਸੱਜਣੋ, ਬਾਈ ਹੋਰੀ ਕਹਿ ਰਹੇ ਆ ਵੀ ਜੇ ਤੁਸੀਂ ਉਹ ਕੁੜਤਾ ਪਜਾਮਾ ਲੈਣਾ ਚਾਹੋ ਜਿਹਨੂੰ ਦੇਸ਼ ਕਾ ਹਰ ਬੰਦਾ ਪੁੱਛੇ ਬਾਈ ਲੇਕਾ ਕਿੱਥੇ ਦੇ ਆਇਆ, ਤਾਂ ਉਹਦਾ ਥੋੜੇ ਜਿਹੇ ਚਾਰ ਪੈਸੇ ਵੱਧ ਲੱਗ ਜਾਣਗੇ, ਪਰ ਕੁੜਤਾ ਪਜਾਮਾ ਤਸੱਲੀ ਵਾਲਾ ਹੋਵੇਗਾ। ਕਿਉਂਕਿ ਆਪਾਂ ਅੱਜ ਕੱਲ ਦੇਖੀਏ ਕੁੜਤਾ ਪਜਾਮਾ ਲੈ ਲਈਏ ਆ, ਕਈ ਵਾਰੀ ਆਪਾਂ ਸਮੇਈ ਪਾ ਵੀ ਪੈਸੇ ਵਧੀਆ ਲਾ ਦਈਏ, ਪਰ ਉਸ ਤੋਂ ਬਾਅਦ ਆਪਾਂ ਨੂੰ ਪਤਾ ਲੱਗਾ ਵੀ ਉਹ ਕੱਪੜਾ ਜਿਹੜਾ ਉਹ ਠੀਕ ਨਹੀਂ ਨਿਕਲਿਆ, ਆਪਣੀ ਸਮਾਈ ਵੀ ਖਰਾਬ ਗਈ ਔਰ ਪੈਸੇ ਲੱਗੇ ਹੋਏ ਕੁੜਤਾ ਪਜਾਮਾ ਵੀ ਖਰਾਬ ਗਿਆ। ਪਰ ਬਾਈ ਹੋਰੀ ਕਹਿ ਰਹੇ ਆ ਵੀ ਜੇ ਇੱਕ ਵਾਰੀ ਉਰੇ ਤੇ ਤੁਸੀਂ ਕੁੜਤਾ ਪਜਾਮਾ ਲੈ ਲਿਆ ਔਰ ਇਸਕੇ ਗੈਲ ਉਰੀ ਤੇ ਸਮਿਆ ਲਿਆ, ਬਾਈ ਹੋਰੀ ਕਹਾ ਵੀ ਤਸੱਲੀ ਕਰਾਗਾ ਤੋਰਾਂਗੇ, ਕੁੜਤਾ ਪਜਾਮਾ ਦੇਖ ਕੇ ਲੋਕ ਤੁਹਾਨੂੰ ਪੁੱਛेंगे ਵੀ ਬਾਈ ਲੇਗਾ ਕਿੱਥੇ ਦੇ ਆਇਆ। ਵੀ ਆਮ ਬੰਦਾ ਕਹਿ ਰਿਹਾ ਯਾਰ ਬਾਰਾਂ ਹਜ਼ਾਰ ਦਾ ਕੁੜਤਾ ਪਜਾਮਾ।
ਹਾਂਜੀ ਜੀ।
ਮੈਂ ਕਹਾ ਵੀ ਬਾਈ ਜੀ ਜਿਹੜੀ ਗੱਲ ਕਹਿ ਰਹੇ ਆ, ਉਹ ਕੁੜਤਾ ਪਜਾਮਾ ਜੇ ਬਾਰਾਂ ਹਜ਼ਾਰ ਦਾ ਦੇਂਗੇ ਤਾਂ ਬਾਰਾਂ ਹਜ਼ਾਰ ਦੇ ਪੈਸੇ ਦਾ ਮੁੱਲ ਮੋੜेंगे।
ਹਾਂਜੀ, ਮੁੱਲ ਮੁੜੂਗਾ ਜੀ, ਮੁੱਲ ਮੁੜੂਗਾ, ਪਾਇਆ ਦੱਸੂਗਾ ਜੀ।
ਹਾਂ, ਅਸਲ ਦੇ ਵਿੱਚ ਬਾਈ ਕੁੜਤੇ ਪਜਾਮੇ ਦਾ ਪਤਾ ਲੱਗਿਆ ਤੁਹਾਨੂੰ, ਹੱਥ ਲਾਗਾ ਚੀਜ਼ ਦਾ ਪਤਾ ਲੱਗਾ ਬਾਈ, ਸੱਚੀ ਕੁਆਲਿਟੀ ਆ ਜਿਹੜੀ ਸਿਰਾ ਗੱਲਬਾਤ
ਜੀ ਜੀ। ਕੁਆਲਿਟੀ ਪ੍ਰੋਪਰ ਮੱਖਣ ਮਲਾਈ ਹੋਊਗੀ, ਪ੍ਰੋਪਰ ਕੁਆਲਿਟੀ।
ਬਾਈ ਜੀ, ਗੱਲਬਾਤ ਸਿਰਾ ਕਰਾ ਰੱਖੀ ਹੈ ਬਾਈ ਹੋਰਾਂ ਨੇ ਜਮਾ।
ਜੀ
ਅਸਲ ਦੇ ਵਿੱਚ ਚੀਜ਼ ਦਾ ਹੱਥ ਲਾਗਾ ਪਤਾ ਲੱਗਾ ਬਾਈ।
ਜੀ ਜੀ
ਜਿਹੜੇ ਉਹ ਕੁੜਤੇ ਪਜਾਮੇ ਇੰਨੇ ਮਹਿੰਗੇ ਹੋਆ, ਜੋ ਫਿਰ ਆਮ ਬੰਦਾ ਤਾਂ ਮੇਰੇ ਵਰਗਾ ਸੁਣਾ ਜਦ ਕਹਿੰਦਾ ਯਾਰ ਵੀ ਇੰਨਾ ਮਹਿੰਗਾ ਕੁੜਤਾ ਪਜਾਮਾ ਕੀ ਕਰਾਂ, ਜੋ ਕੌਣ ਲੋਕ ਖਰੀਦਾਂ ਜੋ ਕੁੜਤੇ ਪਜਾਮੇ।
ਜੀ। ਇਹ ਸਾਰੇ ਸੈਲੀਬ੍ਰਿਟੀ ਆਉਂਦੇ ਆ ਜੀ, ਪੋਲੀਟੀਸ਼ਨ ਆਉਂਦੇ ਆ ਜੀ, ਨਾਰਮਲ ਆਪਣੇ ਵੀਰ ਭਾਈ ਜਿਹੜੇ ਹੈਗੇ ਆ ਸਾਰੇ ਆਉਂਦੇ ਆ, ਸਾਰੇ ਬਣਾਉਂਦੇ ਆ ਜੀ ਆਪਣੇ ਕੋਲ।
ਅੱਛਾ ਅੱਛਾ, ਹੂੰ ਕਿਹੜੇ ਬੰਦੇ ਕਿਹੜੇ ਕਿਹੜੇ ਸੈਲੀਬ੍ਰਿਟੀ ਆਵਾ ਹੋਰ ਆਪਣਾ ਥਾਰੇ ਕੋਲ?
ਆਪਣੇ ਕੋਲੇ pammi bai ਜੀ ਆਉਂਦੇ ਨੇ ਜੀ, satnam punjabi ਜੀ ਆਉਂਦੇ ਨੇ ਜੀ, ਆਪਣੇ ਪੋਲੀਟੀਸ਼ਨ ਚੋਂ ਆਪਣੇ ਪ੍ਰੋਫੈਸਰ ਚੰਦੂ ਮਾਜਰਾ ਜੀ ਆਉਂਦੇ ਨੇ ਜੀ, ਉਹਨਾਂ ਦੇ ਬੇਟਾ ਜੀ, ਤੇ ਭਾਈ ਆਪਣੇ ਵੀਰ ਜੀ ਜਨੇਜਾ ਜੀ ਆਉਂਦੇ ਨੇ ਜੀ ਆਪਣੇ ਕੋਲੇ।
ਅੱਛਾ, ਹੂੰ ਅੱਛਾ, ਹੂੰ ਹੂੰ
ਸਾਰੇ ਹੀ ਮਤਲਬ ਆਪਣੇ ਨਾਲ ਪਿਆਰ ਰੱਖਦੇ, ਨਾਲੇ ਬਣਾਉਂਦੇ ਆਪਣੇ।
ਮੈਨੂੰ ਪਤਾ ਲੱਗਿਆ ਵੀ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਵੀ ਕੁੜਤਾ ਪਜਾਮਾ ਉਰੀ ਤੇ ਖਰੀਦਾ।
ਹਾਂ, ਉਹਨਾਂ ਦੇ ਵੀ ਚੋਲੇ ਆਪਣੇ ਕੋਲੇ ਬਣਦੇ ਆ ਜੀ, ਕੱਪੜਾ ਵੀ ਆਪਣੇ ਕੋਲੋਂ ਜਾਂਦਾ, ਚੋਲੇ ਵੀ ਆਪਣੇ ਕੋਲੋਂ ਬਣਦੇ।
ਅੱਛਾ, ਹਾਂ, ਲੈ ਵੀ ਨੋਟ ਕਰ ਲਿਓ ਬਾਤ ਵੀ ਭਾਈ ਰਣਜੀਤ ਸਿੰਘ ਜੀ ਢੱਡਰੀਆਂ ਵਾਲਿਆਂ ਦਾ ਜਿਹੜੇ ਚੋਲੇ ਆ ਉਹਨਾਂ ਦਾ ਕੱਪੜਾ ਆ ਉਹ ਉਰੇ ਤੇ ਯਾਹ, ਮਤਲਬ ਕਿ ਫਿਰ ਆਮ ਚੀਜ਼ ਨਹੀਂ ਮਿਲਦੀ ਬਾਈ ਹੋਰਾਂ ਕੋਲ।
ਹਾਂਜੀ, ਨਹੀਂ ਨਹੀਂ, ਫਾਈਨ ਮਿਲੂਗੀ ਸਾਡੇ ਕੋਲੇ
ਬਾਈ ਹੋਰਾਂ ਕੋਲ ਉਹ ਚੀਜ਼ ਮਿਲੇਗੀ ਜਿਹੜੀ ਆਪਾਂ ਕਹਿ ਦਈਏ ਵੀ ਸਿਰੇ ਵਾਲੀ ਆ। ਜੋ ਤਾਂ ਰਹੀ ਬਾਈ ਜੀ ਕੁੜਤੇ ਪਜਾਮੇ ਦੀ ਬਾਤ, ਕੁੜਤੇ ਪਜਾਮੇ ਤੇ ਬਿਨਾ ਹੋਰ ਕੇ ਕੇ ਆਈਟਮਾਂ, ਕਿਉਂਕਿ ਵਿਆਹਾਂ ਦਾ ਸੀਜ਼ਨ ਚੱਲ ਰਿਹਾ, ਕੱਲੇ ਕੁੜਤੇ ਪਜਾਮੇ ਦਾ ਪਾਵੇਂਗੇ ਜਾਗੋ ਕੇ ਉੱਪਰ, ਉਸ ਤੋਂ ਬਾਅਦ ਮੁੰਡਿਆਂ ਨੂੰ ਜਿਹੜੇ ਅਗਲੇ ਦਿਨ ਬਰਾਤ ਮਾ ਪਾਉਣ ਵਾਸਤੇ pant kot ਵੀ ਚਾਹੀਦੇ ਆ, ਮਿਲ ਜਾਣਗੇ ਆਪਣੇ ਪਾਸ?
ਜੀ। ਜੀ ਸਹੀ ਹੈ ਜੀ। ਹਾਂ, pant kot ਵੀ ਮਿਲੂਗਾ ਜੀ, ਜੈਕਟਾਂ ਵੀ ਮਿਲਣਗੀਆਂ ਜੀ।
ਹੂੰ ਇੱਕ ਵਾਰੀ ਨਿਗਾਹ ਮਰਵਾ ਦਿਓ ਜ਼ਰੂਰ।
ਹਾਂਜੀ, ਉਹ ਵੀ ਦਿਖਾ ਦਿੰਦੇ ਆ। ਸ਼ੇਰਵਾਨੀ ਲੈ ਲਓ, ਵਰਕ ਕਰਾ ਕੇ ਲੈਣੇ ਆ, ਉਹ ਵੀ ਸਭ ਕੁਝ ਕਰਕੇ ਦਿੰਨੇ ਆਪਾਂ ਤਿਆਰ।
ਹੂੰ ਅੱਛਾ,
ਕੋਟ ਪੈਂਟ ਦੇ ਕਲਰ ਨੇ ਜੀ ਇਹ,
ਇਹ ਵੀ ਕੋਟ ਪੈਂਟ ਕੇ ਕਲਰ ਬਾਈ ਨੇ ਜਮਾ ਉਹ ਰੱਖ ਰਖੇ ਜਿਹੜੇ ਮੈਂ ਕਹਾਂ ਵੀ ਆਮ ਬੰਦੇ ਕੋਲ ਮਿਲਦੇ ਨਹੀਂ।
ਜਿਹੜੇ ਮਰਜ਼ੀ ਲਓ, ਮਿਲਦੇ ਨਹੀਂ ਗੇ
ਲੋਕ ਕਹਿੰਦਾ ਹਾਂ ਵੀ ਯਾਰ ਉਹ ਕਲਰ ਚਾਹੀਦਾ।
ਜੀ।
ਅੱਜ ਕੱਲ ਦਾ ਤੁਹਾਨੂੰ ਪਤਾ ਹੀ ਆ ਬਾਈ, ਮੈਚਿੰਗ ਦਾ ਜ਼ਮਾਨਾ ਚੱਲ ਰਿਹਾ, ਕੰਟਰਾਸਟ ਦਾ ਜ਼ਮਾਨਾ ਚੱਲ ਰਿਹਾ।
ਡਾਰਕ ਸਾਰੇ, ਲਾਈਟ ਡਾਰਕ ਸਭ ਕਲਰ ਨੇ ਜੀ,
ਅਗਲਾ ਆਪਣੀ ਘਰ ਵਾਲੀ ਜੇ ਗੱਲ ਮੈਚਿੰਗ ਕਰਨ ਨੂੰ ਫਿਰਾ, ਪਰ ਮੈਚਿੰਗਾਂ ਹੁੰਦੀਆਂ ਨਹੀਂ ਹੈ, ਕੋਟ ਪੈਂਟ ਕੇ ਕੱਪੜੇ ਮਿਲਦੇ ਨਹੀਂ। ਪਰ ਬਾਈ ਹੋਰੀ ਕਹਾ ਵੀ ਇੱਕ ਵਾਰੀ ਮਾਰੇ ਕੋਲ ਆਓ, ਤੁਹਾਨੂੰ ਮੈਚਿੰਗ ਕਰਕੇ ਤੋਰਾਂਗੇ।
ਮਿਲਦੇ
ਵਿਆਹ ਕੇ ਵਿੱਚ ਨਾ ਕੱਲਾ ਕੱਲਾ ਬੰਦਾ ਸਾਨੂੰ ਪੁੱਛੇ ਵੀ ਬਾਈ ਜੀ ਕੋਟ ਪੈਂਟ ਕਿੱਥੇ ਦੇ ਸਮਾਇਆ, ਤੁਸੀਂ ਆਪ ਕਹੋਗੇ ਨਿਊ ਵਾਈਟ ਹਾਊਸ, ਜਿਹੜੇ ਕਿ ਨਾਮਧਾਰੀ ਵਾਈਟ ਹਾਊਸ ਤੇ ਲੈ ਕੇ ਆਏ ਆ।
ਜੀ। ਨਿਊ ਨਾਮਧਾਰੀ ਵਾਲੇ। ਹਾਂਜੀ, ਠੀਕ,
ਸੋ ਬਾਈ ਜੀ, ਜਿਹੜਾ ਇਹ pant kot ਤੁਸੀਂ ਰੱਖ ਰਖਿਆ ਡੰਮੀ ਦੇ ਵਿੱਚ ਆ, ਮੈਂ ਕਹਾ ਵੀ ਇਸਕੀ ਸਮਾਈ ਬਹੁਤ ਸੋਹਣੀ ਲੱਗ ਰਹੀ ਹੈ, ਵੀ ਜੋ ਚੀਜ਼ ਤੁਸੀਂ ਆਪ ਸਿਮਾਓ।
ਹਾਂਜੀ ਜੀ ਵੀਰੇ। ਇਹ ਸਾਰਾ ਆਪਣਾ ਆਪ ਦਾ ਮੈਨੂਫੈਕਚਰਿੰਗ ਹੈ ਜੀ, ਆਪਣੇ ਆਪ ਦੀ ਸਾਰੀ ਲੇਬਰ ਹੈ, ਵਰਕਸ਼ਾਪਾਂ ਬਣੀਆਂ ਹੋਈਆਂ, ਸਾਰਾ ਟੋਟਲ ਕਾਰੀਗਰ ਸਟਾਫ ਸਾਰਾ ਸਾਡਾ ਮੁਕਤਸਰ ਦਾ ਹੀ ਹੈ, ਉੱਥੋਂ ਹੀ ਮਿਲਦੇ।
ਅੱਛਾ, ਹੂੰ ਹੂੰ ਮਤਲਬ ਥਾਰੇ ਬੰਦੇ ਆਪੇ ਸਿਮਕਾ ਦੇਂਗੇ
ਹਾਂ, ਆਪ ਦਾ ਸਾਰਾ ਸਿਸਟਮ ਸਾਡਾ ਆਪ ਦਾ ਬਣਿਆ ਹੋਇਆ ਜੀ, ਬਣਾਉਣ ਵਾਲਾ ਜੀ।
ਬਾਈ ਜੀ। ਸਿਮਣ ਵਾਲਾ ਝੰਜਟ ਵੀ ਮੁਕਾਤਿਆ। ਬਾਈ ਹੋਰੀ ਕਹਾ ਵੀ ਕੁੜਤੇ ਪਜਾਮੇ ਵੀ ਉਰੇ ਤੇ ਦਿਆਂਗੇ, pant kot ਵੀ ਦਿਆਂਗੇ, ਸਮਿਆਕਾ ਵੀ ਦੇ ਦਿਆਂਗੇ, ਥਾਰੀ ਤਸੱਲੀ ਕਰਾ ਕਾ ਤੋਰਾਂਗੇ ਉਰੇ ਤੇ ਇੱਕ ਵਾਰੀ।
ਹਾਂਜੀ, ਪ੍ਰੋਪਰ ਵਿਆਹ ਤੇ ਜਿਹੜੇ ਮੁੰਡੇ ਸਪੈਸ਼ਲ ਮੁੰਡਿਆਂ ਨੂੰ ਤਿਆਰ ਕਰਕੇ ਵੀ ਦੇਵਾਂਗੇ। ਪ੍ਰੋਪਰ ਸ਼ੇਰਵਾਨੀ ਹੋ ਗਈ, ਜੋ ਵੀ ਉਹਨਾਂ ਦਾ ਲੇਡੀ ਸੰਗੀਤ ਤੋਂ ਲੈ ਕੇ ਵਿਆਹ ਤੱਕ ਦੇ ਸਾਰੇ ਕੱਪੜੇ ਤਿਆਰ ਕਰਕੇ ਦੇਵਾਂਗੇ, ਜੋ ਵੀ
ਹੂੰ ਹੂੰ ਜਿਹੜਾ ਕੇਰਾ ਬਾਈ ਨਿਊ ਵਾਈਟ ਹਾਊਸ ਨਾਮਧਾਰੀ ਵਾਈਟ ਹਾਊਸ ਕੀ ਪੌੜੀ ਚੜ ਗਿਆ ਬੰਦਾ, ਕਹਾ ਵੀ ਵਿਆਹ ਕੀ ਪੂਰੀ ਤਿਆਰੀ ਉਰੇ ਦੇ ਕਰਕਾ ਤੋਰਾਂਗੇ, ਤੁਸੀਂ ਇੱਕ ਵਾਰੀ ਆ ਕੇ ਬਾਈ ਨੂੰ ਮਿਲੋ ਬਸ।
ਕਰਕੇ ਤੋਰਾਂਗੇ ਜੀ।
ਬਾਈ ਕੀ ਬਾਕੀ ਜ਼ਿੰਮੇਵਾਰੀ ਹੈ ਕਿ ਤੁਹਾਨੂੰ ਵਿਆਹ ਤੇ ਲੇਗਾ, ਜਾਗੋ ਵਾਲੇ ਦਿਨ ਤੇ ਲੇਗਾ, ਪੂਰੇ ਆਖਰੀ ਦਿਨ ਜਿੱਥਾ ਆਪਾਂ ਕਹਿ ਦਈਏ ਵੀ ਮੱਥੇ ਟਿਕਾਣ ਤੱਕ ਇਹ ਬਾਈ kurta pjama ਹੋ ਗਿਆ, pant kot ਹੋ ਗਿਆ, ਤੁਹਾਨੂੰ ਸਾਰੇ ਕੱਪੜੇ ਸਿਮਕਾ ਵੀ ਦਿਆਂਗੇ।
ਜੀ, ਸਾਰੇ
ਬਾਈ ਜੀ ਆਪਾਂ ਗੱਲ ਕਰੀਏ ਕਿ ਕੁੜਤੇ ਪਜਾਮੇ ਹੋ ਗਏ ਆਪਾਂ ਨੇ ਦੇਖ ਲਏ, pant kot ਦੇਖ ਲਏ, ਇਸ ਤੋਂ ਬਾਅਦ ਤੁਸੀਂ ਕਹਿ ਰਹੇ ਸ਼ੇਰਵਾਨੀ, ਸ਼ੇਰਵਾਨੀ ਵੀ ਤਿਆਰ ਕਰਾਉ ਸੀ।
ਜੀ ਜੀ। ਸ਼ੇਰਵਾਨੀ, ਹਾਂ, ਸ਼ੇਰਵਾਨੀਆਂ ਵੀ ਤਿਆਰ ਕਰਦੇ ਹਾਂ
ਅੱਛਾ, ਮੇਚਾ ਲੇਗਾ ਪੂਰੀ ਬੰਦੇ ਨੂੰ ਫਿੱਟ ਕਰਤਾ ਤਿਆਰ।
ਪੂਰੀ ਵਧੀਆ ਤਸੱਲੀ ਕਰਾ ਕੇ ਤੋਰਾਂਗੇ ਜੀ ਇੱਥੋਂ ਪ੍ਰੋਪਰ।
ਅੱਛਾ,
ਜਿੰਨਾ ਚਿਰ ਪ੍ਰੋਪਰ ਤਸੱਲੀ ਨਹੀਂ ਹੁੰਦੀ, ਉਹਨਾਂ ਚਿਰ ਰੁਪਈਆ ਵੀ ਨਹੀਂ ਫੜਾਂਗੇ।
ਹੂੰ ਪੂਰਾ ਬੰਦਾ ਬੰਦਾ ਕਹਦੇ ਵੀ ਵਿਆਹ ਕੇ ਵਾਸਤੇ ਅਗਲਾ ਕਹਿੰਦਾ ਵੀ ਇੱਕੋ ਇੱਕ ਦਿਨ ਹੋਆ ਵਿਆਹ ਜਿਸ ਬੰਦੇ ਨੇ ਪੂਰੀ ਰੀਝ ਲਗਾ ਤਿਆਰ ਹੋਣਾ।
ਹਾਂ ਜੀ, ਹਾਂਜੀ ਹਾਂਜੀ, ਪ੍ਰੋਪਰ ਮੈਂ ਨਾ ਤਿਆਰ ਕਰਾ ਕੇ ਦੇਵਾਂਗੇ ਜੀ। ਜਿੰਨਾ ਚਿਰ ਬੰਦੇ ਦੀ ਤਸੱਲੀ ਨਹੀਂ ਹੁੰਦੀ, ਉਹਨਾਂ ਚਿਰ ਕੱਪੜੇ ਨਹੀਂ ਜਾਣਗੇ ਬਾਹਰ ਸ਼ੌਪ।
ਹੂੰ ਲੈ ਬਾਈ ਜੀ, ਜਿਹੜੇ ਜਿਹੜੇ ਬੰਦਿਆਂ ਕੇ ਹੁਣ ਵਿਆਹ ਆ ਰਹੇ ਆ, ਜਾਂ ਫਿਰ ਜਿਹੜੇ ਕਿਸੇ ਕੇ ਮਾਮੇ ਚਾਚੇ ਭੂਆ ਕੇ ਮੁੰਡੇ ਦਾ ਵਿਆਹ ਆ ਰਿਹਾ, ਬਾਈ ਜੀ ਕੁੜਤੇ ਪਜਾਮੇ ਮਿਲ ਜਾਣਗੇ, ਕੁੜਤੇ ਪਜਾਮੇ ਕੇ ਗੈਲ ਗੈਲ pant kot ਮਿਲ ਜੇਗਾ, ਬਾਸਕਟ ਮਿਲ ਜੇਗੀ, ਸਾਰਾ ਕੁਝ ਬਾਈ ਹੋਰੀ ਉਰੀ ਤੇ ਸਾਨੂੰ ਕੱਪੜਾ ਦੇਂਗੇ, ਉਰੀ ਤੇ ਤਿਆਰ ਕਰਕੇ ਦੇਂਗੇ। ਬਾਈ ਇਸ ਤੇ ਬਿਨਾ ਹੋਰ ਕੀ ਆਈਟਮ ਆ ਜਿਹੜੀ ਮਿਲ ਜੇਗੀ?
ਹੋਰ ਵੀ ਜੀ, ਜਿਵੇਂ ਹੁਣ ਅੱਜ ਕੱਲ ਲੇਡੀਜ਼ ਸੰਗੀਤ ਹੁੰਦਾ ਹੈਗਾ, ਹਲਦੀ ਹੁੰਦੀ ਹੈ, ਮਹਿੰਦੀ ਹੁੰਦੀ ਹੈ, ਉਹਨਾਂ ਵਾਸਤੇ ਵੀ ਆਪਣੇ ਕੋਲੇ ਸਾਰੇ ਕਲਰ ਅਵੇਲੇਬਲ।
ਹੂੰ ਅੱਜ ਕੱਲ ਤਾਂ ਮਹਿੰਦੀ ਦੀਆਂ ਰਸਮਾਂ, ਹਲਦੀ ਦੀਆਂ ਰਸਮਾਂ ਬਹੁਤ ਬੜੇ ਪੱਧਰ ਤੇ ਕਰਨ ਲੱਗ ਪਈ।
ਹਾਂ, ਬਹੁਤ ਹੋ ਗਿਆ। ਹਾਂ, ਉਹਨਾਂ ਵਾਸਤੇ ਆਹ ਚੀਜ਼ਾਂ ਆ ਜਾਂਦੀਆਂ, ਜਿਵੇਂ ਆਪਣਾ ਮਹਿੰਦੀ ਵਾਸਤੇ ਰੰਗ ਆ ਜਾਂਦਾ, ਹਲਦੀ ਵਾਸਤੇ ਆ ਜਾ।
ਅੱਛਾ, ਮਹਿੰਦੀ ਵਾਸਤੇ ਬਾਈ ਉਹਦਾ ਮਹਿੰਦੀ ਵਾਲਾ ਰੰਗ, ਹਲਦੀ ਵਾਸਤੇ ਹਲਦੀ ਵਾਲਾ ਰੰਗ, ਜਮਾ ਮੈਚਿੰਗ ਕਰਕੇ ਦੇਂਗੇ।
ਹਾਂ, ਸਾਰੇ ਚੀਜ਼ਾਂ ਵਾਸਤੇ ਸਾਰੇ ਮੈਚਿੰਗ ਕਰਕੇ ਜੋ ਵੀ ਆਪਣਾ ਲਾੜੇ ਵਾਸਤੇ ਚਾਹੀਦਾ ਹੈਗਾ, ਜਿਵੇਂ ਮਰਜ਼ੀ ਭਰਾਵਾਂ ਵਾਸਤੇ ਚਾਹੀਦਾ, ਸਾਰੇ ਰੰਗ ਮਿਲਣਗੇ।
ਚੱਕ ਬਈ, ਜੋ ਲਾਲ ਰੰਗ ਦਾ ਤੁਹਾਨੂੰ ਪਤਾ ਹੀ ਆ ਬਾਈ ਜੀ, ਉਹਦਾ ਵਿਆਹਾਂ ਜ਼ਰੂਰੀ ਆ। ਹਾਂ, ਸਾਰੇ ਰੰਗ ਮਿਲ ਜੂਗੇ ਬਾਈ।
ਹਾਂ, ਸਾਰੇ ਰੰਗ ਮਿਲਣਗੇ, ਸਾਰੇ ਟੋਟਲ ਮਿਲਣਗੇ।
ਮੈਂ ਕਹਾ ਉਹ ਕਲਾਕਾਰਾਂ ਵਾਲਾ ਕੱਪੜਾ ਨਹੀਂ ਆ ਯਾਰ।
ਨਹੀਂ ਨਹੀਂ, ਅੱਜ ਕੱਲ ਚੱਲਦੀ ਇਹ ਆ, ਲੇਡੀ ਸੰਗੀਤ ਹੋ ਗਿਆ, ਹਲਦੀ ਹੋ ਗਈ, ਮਹਿੰਦੀ ਹੋ ਗਈ, ਇਹ ਸਭ ਇਹੀ ਚੱਲਦੇ ਅੱਜ ਕੱਲ੍ਹ।
ਹਾਂ, ਹੂੰ ਇਸ ਤਰ੍ਹਾਂ ਦੇ ਕੱਪੜੇ ਲੈ ਜਾ ਬਾਈ।
ਹਾਂ, ਇਸ ਤਰ੍ਹਾਂ ਦੇ ਹੀ ਚੱਲਦੇ ਆ ਜੀ।
ਜਿਹੜੇ ਫਿਰ ਕਲਾਕਾਰਾਂ ਜਿਸ ਤਰ੍ਹਾਂ ਤੁਸੀਂ ਨਾਮ ਲਿਆ, ਉਹ ਕਲਾਕਾਰ ਸਾਰੇ ਪਤਾ ਇਸ ਤਰ੍ਹਾਂ ਕੇ ਵੀ ਫਿਰ ਲੈ ਕੇ ਜਾ।
ਇਸ ਤਰ੍ਹਾਂ ਦੇ ਹੀ ਬਣਾਉਂਦੇ ਆ, ਫੰਕਸ਼ਨ ਵਾਸਤੇ ਬਣਾਉਂਦੇ ਆ ਆਪਣੇ, ਜਿਵੇਂ ਆਪਾਂ ਪਿੱਛੇ satnam punjabi ਨੂੰ ਬਣਾ ਕੇ ਦਿੱਤੇ ਹੋਏ ਆ, ਉਹਨਾਂ ਨੇ ਸ਼ੂਟ ਦੇ ਵਿੱਚ ਪਾਏ ਵੀ ਹੋਏ ਆਪਦੇ।
ਹਾਂ ਹੂੰ ਹੂੰ। ਹੂੰ ਮਤਲਬ ਕਲਾਕਾਰਾਂ ਜਿਹੜੇ ਉਹ ਆਪਦੇ ਸ਼ੂਟਿੰਗਾਂ ਵਾਸਤੇ, ਜਿਹੜੇ ਆਪਣੇ ਗਾਣਿਆਂ ਵਾਸਤੇ, ਉਹ ਵੀ ਕੱਪੜੇ ਉਰੀ ਦੇ ਖਰੀਦ ਕੇ ਲੈ ਜਾਂਦੇ?
ਹਾਂਜੀ ਹਾਂਜੀ, ਸਾਰੇ ਇੱਥੋਂ ਹੀ ਬਣਦੇ।
ਸੋ ਬਾਈ ਜੀ, ਅੱਜ ਫਿਰ ਤੁਹਾਨੂੰ ਉਸੇ ਖਜ਼ਾਨੇ ਵਾਲੇ ਆਏ ਜਿੱਥਾ ਕਹਾ ਵੀ ਸਾਰੇ ਕਲਾਕਾਰ, ਸਾਰੇ ਜਿਹੜੇ ਬੜੇ ਬੜੇ ਮੰਤਰੀ ਆ ਔਰ ਹੋਰ ਤਾਂ ਹੋਰ ਜਿਹੜੇ ਬਾਬੇ ਆ, ਉਹ ਵੀ ਉਰੀ ਤੇ ਲਿਖਾ ਜਾ। ਹਾਂ, ਮੇਰਾ ਕਹਿਣ ਦਾ ਮਤਲਬ ਉਹ ਕਿਸੇ ਨੂੰ ਇੱਕ ਬੰਦੇ ਨੂੰ ਨਹੀਂ, ਕਿਉਂਕਿ ਵਧੀਆ ਕੁਆਲਿਟੀ ਪਾਣ ਦਾ ਯਾਰ ਹਰੇਕ ਬੰਦੇ ਦਾ ਜੀ ਕਰਾ, ਅਗਲਾ ਪੈਸੇ ਵੀ ਲਾ ਰਹਾ, ਪਰ ਪੈਸੇ ਲਾਉਣ ਤੋਂ ਬਾਅਦ ਜਦ ਦਿਲ ਕੀ ਤਸੱਲੀ ਨਹੀਂ ਹੁੰਦੀ ਫਿਰ ਪਛਤਾਵਾ ਹੋਆ। ਸੋ ਜੇ ਪੈਸੇ ਲਾਵਾਂਗੇ ਚਾਰ ਚੱਜ ਕੇ ਤਾਂ ਚੱਜ ਕੀ ਚੀਜ਼ ਵੀ ਮਿਲਣੀ ਚਾਹੀਦੀ ਆ।
ਜੀ ਜੀ ਸਹੀ।
ਤਾਂ ਇਸ ਤੇ ਬਿਨਾ ਬਾਈ ਜੀ ਹੋਰ ਕੀ ਕੁਝ ਪਿਆ ਆਪਣੇ ਕੋਲ?
ਹੋਰ ਆਪਣੇ ਕੋਲੇ ਜੈਕਟਾਂ ਵਗੈਰਾ ਜੋ ਵੀ ਕੁੜਤੇ ਪਜਾਮੇ ਦੇ ਉੱਪਰ ਦੀ ਪਾਉਣ ਵਾਸਤੇ ਜੀ
ਅੱਛਾ, ਕੁੜਤੇ ਪਜਾਮੇ ਦੇ ਉੱਪਰ ਨੂੰ ਪਾਉਣ ਵਾਸਤੇ ਬਾਈ ਜੀ ਜੈਕਟਾਂ ਦੇਖੋ ਤੁਸੀਂ। ਬਾਈ ਕਹਾ ਵੀ ਆਹਾ ਕੱਪੜਾ ਦੇਖੋ ਬਾਈ, ਮੈਂ ਕਹਾ ਵੀ ਵੈਲਵਟ ਦਾ ਕੱਪੜਾ, ਬਾਈ ਕਹਾ ਵੀ ਇੱਕ ਵਾਰੀ ਪਾਓਗੇ ਤਾਂ ਲੋਕ ਤੁਹਾਨੂੰ ਪੁੱਛੇਂਗੇ ਵੀ ਲੇਗਾ ਕਿੱਥੇ ਦੇ ਆਇਆ।
ਜੈਕਟਾਂ ਵੈਲਵਟ ਦੇ ਵਿੱਚ ਪੁੱਛਣਗੇ ਜੀ, ਹਾਂ ਪੁੱਛਣਗੇ ਜੀ।
ਬਾਈ ਜੀ ਕੁਆਲਿਟੀ ਮਿਲੇਗੀ ਅਲੱਗ-ਅਲੱਗ, ਕੁਆਲਿਟੀ ਵੀ ਅਲੱਗ ਮਿਲੇਗੀ, ਔਰ ਇਸ ਤੇ ਬਿਨਾ ਤੁਹਾਨੂੰ ਜਿਹੜਾ ਡਿਜ਼ਾਈਨ ਪੂਰੇ ਅਲੱਗ ਮਿਲੇਗੇ, ਘੈਂਟ ਡਿਜ਼ਾਈਨ ਮਿਲੇਗੇ ਜਿਹੜੇ ਆਮ ਨਹੀਂ ਮਿਲਦੇ, ਸਾਰੇ ਤਰ੍ਹਾਂ ਦਾ ਮਿਲ ਜੂਗਾ।
ਅਲੱਗ ਜਿਹੀ ਚੀਜ਼ ਹੋਊਗੀ ਜੀ, ਅਲੱਗ-ਅਲੱਗ ਹੋਣਗੇ ਸਾਰੇ ਕਲਰ। ਸਿੰਪਲ ਸੋਬਰ ਵੀ ਮਿਲੂਗਾ, ਫੈਂਸੀ ਵੀ ਮਿਲਣਗੇ, ਸਭ ਤਰ੍ਹਾਂ ਦਾ ਕੱਪੜਾ ਮਿਲੂਗਾ, ਸਾਰਾ ਤਰ੍ਹਾਂ ਜੈਂਟਸ ਦਾ ਪੂਰਾ
ਬਾਈ ਇਹ ਇੱਕ ਗੱਲ ਦੱਸੋ, ਦੇਖੋ ਆਪਾਂ ਸਾਰੀਆਂ ਆਈਟਮਾਂ ਦਿਖਾਤੀਆਂ, ਸਾਰੇ ਆਪਣੇ ਜਿਹੜੇ ਦਰਸ਼ਕਾਂ ਨੇ ਦੇਖ ਲਿਆ, ਜੇ ਕੋਈ ਬੰਦਾ ਆਪਣਾ ਨਾਂ ਲੈ ਕੇ ਆਪਣੀ ਵੀਡੀਓ ਦੇਖ ਕੇ ਆਵੇ, ਉਸ ਨੂੰ ਤੁਸੀਂ ਕੀ ਫਾਇਦਾ ਕਰ ਦਿਓਗੇ?
ਜੀ। ਜੀ ਉਹਨਾਂ ਨੂੰ ਐਕਸਟਰਾ ਡਿਸਕਾਊਂਟ ਦੇਵਾਂਗੇ ਆਪਾਂ।
ਡਿਸਕਾਊਂਟ ਦਿਓਗੇ?
ਜੀ
ਦੇਖੋ ਵੀ ਮਿੱਤਰੋ, ਜਿਹੜਾ ਬੰਦਾ ਆਪਣੀ ਵੀਡੀਓ ਦੇਖ ਕੇ ਬਾਈ ਹੋਰਾਂ ਕੋਲ ਆਵੇ ਆ, ਬਾਈ ਹੋਰਾਂ ਕੋਲ ਆਪਣਾ ਨਾਮ ਲੈ ਦੇ ਇੱਕ ਵਾਰੀ ਵੀ ਅਸੀਂ Puadh web tv ਵਾ ਵੀਡੀਓ ਦੇਖ ਕੇ ਆਏ ਆ ਬਾਈ, ਤਾਂ ਉਸ ਤੋਂ ਬਾਅਦ ਐਕਸਟਰਾ ਡਿਸਕਾਊਂਟ ਬਾਈ ਹੋਰੀ ਦੇਣਗੇ।
ਜੀ
ਪਹਿਲਾਂ ਤੁਸੀਂ ਰੇਟ ਪੁੱਛ ਲਿਓ, ਉਸ ਤੋਂ ਬਾਅਦ ਬਾਈ ਹੋਰਾਂ ਨੂੰ ਆਗਾ ਪੁੱਛ ਲਿਓ ਵੀ ਬਾਈ ਜੀ ਅਸੀਂ ਵੀਡੀਓ ਦੇਖ ਕੇ ਆਏ ਆ, ਫਿਰ ਬਾਈ ਹੋਰੀ ਕਹਾ ਵੀ ਡਿਸਕਾਊਂਟ ਵੀ ਦੇ ਦਿਆਂਗੇ।
ਹਾਂਜੀ, ਉਸ ਤੋਂ ਬਾਅਦ ਡਿਸਕਾਊਂਟ ਦਿਆਂਗੇ, ਡਿਸਕਾਊਂਟ ਵੀ ਦੇਵਾਂਗੇ।
ਸੋ ਬਾਈ ਜਿਸ ਨੇ ਵੀ ਹੁਣ ਵਿਆਹ ਦੀਆਂ ਤਿਆਰੀਆਂ ਚੱਲ ਰਹੀਆਂ, ਜਿਸ ਨੇ ਵੀ kurta pjama ਖਰੀਦਣਾ, pant kot ਖਰੀਦਣਾ, ਔਰ ਇਸਕੇ ਗੈਲ ਗੈਲ ਜੇਕਰ ਕਿਸੇ ਨੇ ਬਾਸਕਟ, ਜਾਕਟ, ਜੋ ਮਰਜ਼ੀ ਤੁਸੀਂ ਵਿਆਹ ਕੇ ਸੰਬੰਧੀ ਕਿਸੇ ਤਰ੍ਹਾਂ ਦੇ ਕੱਪੜੇ ਬਣਵਾਣੇ ਆ, ਸਮਿਆਣੇ ਆ, ਕੁਝ ਵੀ ਕਰਨਾ, ਤੁਸੀਂ ਇੱਕੋ ਇੱਕ ਨਾਮ ਪਟਿਆਲੇ ਦੇ ਵਿੱਚ ਨਿਊ ਨਾਮਧਾਰੀ ਵਾਈਟ ਹਾਊਸ ਆ ਜਿੱਥਾ ਤੁਸੀਂ ਪਹੁੰਚਣਾ।
ਜੀ
ਬਾਕੀ ਕੰਮ ਬਾਈ ਹੋਰਾਂ ਕਾ, ਬਸ ਤੁਸੀਂ ਇੱਕ ਵਾਰੀ ਬਾਈ ਹੋਰਾਂ ਦੀ ਦੁਕਾਨ 'ਚ ਪਹੁੰਚਣਾ, ਬਾਈ ਹੋਰੀਂ ਤਾਰੀ ਤਸੱਲੀ ਕਰਾਗਾ ਤੋਰੇਂਗੇ। ਇੱਕ ਵਾਰੀ ਜਿਹੜਾ ਆ ਗਿਆ ਉਹ ਬੰਦਾ ਮੁੜਕਾ ਜ਼ਰੂਰ ਆਵੇਗਾ। ਬਾਈ ਹੋਰੀ ਕਹਾ ਵੀ ਅਜਿਹਾ ਕੋਈ ਬੰਦਾ ਨਹੀਂ ਜਿਹੜਾ ਅੱਜ ਤੱਕ ਉਰਾ ਆ ਕਾ ਇਹ ਗੱਲ ਕਹਿ ਕੇ ਗਿਆ ਹੋਏ ਵੀ ਬਾਈ ਗੱਲ ਕਾ ਸਵਾਦ ਨਹੀਂ ਆਇਆ, ਕਿਉਂਕਿ ਬਾਈ ਹੋਰਾਂ ਨੇ ਜਿਹੜੀ ਕੁਆਲਿਟੀ ਦੇਣੀ ਆ ਉਹ ਕੁਆਲਿਟੀ ਪੂਰੇ ਪਟਿਆਲੇ ਕੇ ਵਿੱਚ ਕਿਤੇ ਮਿਲਦੀ ਹੋਣੀ।
ਨਹੀਂ ਮਿਲ
ਸਿਲਾਈ ਦੀ ਕੁਆਲਿਟੀ ਵੀ ਇੱਕ ਨੰਬਰ ਆ, ਔਰ ਉਸ ਤੋਂ ਬਾਅਦ ਕੱਪੜੇ ਦੀ ਕੁਆਲਿਟੀ ਵੀ ਇੱਕ ਨੰਬਰ ਮਿਲੇ।
ਜੀ।
ਬਾਈ ਜੀ ਯੋ ਤਾਂ ਰਹੀ ਉਹਨਾਂ ਬੰਦਿਆਂ ਦੀ ਬਾਤ ਜਿਹੜੇ ਪਟਿਆਲੇ ਗਏ ਆ, ਪਟਿਆਲੇ ਕੇ ਨੇੜੇ ਕੇ ਆ।
ਜੀ।
ਜੇਕਰ ਕੋਈ ਬੰਦਾ ਹਮਾਰੀ ਵੀਡੀਓ, ਕਿਉਂਕਿ ਦੇਖ ਆਮ ਬੰਦਿਆਂ ਨੇ ਉਹਦਾ ਲੋਕਲ ਤਾਂ ਦੇਖਣੀ, ਵੀਡੀਓ ਬਾਹਰ ਵੀ ਜਾਏਗੀ, ਬਾਹਰ ਵੀ ਕੋਈ ਮੇਰੇ ਭਾਈ ਬੈਠੇ ਆ ਜਿਹੜੇ ਉਹਨਾਂ ਨੇ ਵੀ ਕੁੜਤੇ ਪਜਾਮੇ ਸਮਿਆਣੇ ਆ। ਹੁਣ ਕਈ ਅਜਿਹੇ ਬੰਦੇ ਆ ਜਿਹੜੇ ਆਪਣੇ ਵਿਆਹ ਉਹਨਾਂ ਬੰਦਿਆਂ ਕੇ ਇਸ ਸੀਜ਼ਨ ਦੇ ਵਿੱਚ ਆਵੇਂਗੇ, ਹਲੇ ਆਉਣ ਦੀ ਤਿਆਰੀ ਕਰ ਰਹੇ ਆ, ਟਿਕਟਾਂ ਕਰਾਈ ਬੈਠੇ ਆ।
ਜੀ ਜੀ ਜੀ।
ਸੋ ਉਹਨਾਂ ਬਾਈਆਂ ਨੇ ਜੇ kurta pjama ਸਮਿਆਣਾ, ਟਾਈਮ ਪਰ kurta pjama ਚਾਹੀਦਾ, ਤੁਸੀਂ ਉਹਨਾਂ ਨੂੰ ਕਿਸ ਤਰ੍ਹਾਂ ਤਿਆਰ ਕਰਕੇ ਦੋਗੇ?
ਉਹਨਾਂ ਦਾ ਜਿਹੜਾ ਜ਼ਿਆਦਾ ਘੱਟ ਟਾਈਮ ਹੈ ਜਿਹਦੇ ਕੋਲ ਇੱਧਰ ਆ ਕੇ, ਉਹ ਉੱਥੇ ਹੀ ਆਨਲਾਈਨ ਨਾਪ ਦੇ ਦੇ, ਵੀਡੀਓ ਕਾਲ ਰਾਹੀਂ ਨਾਪ ਲੈ ਲੈਂਦੇ ਹਾਂ ਅਸੀਂ।
ਹੂੰ ਹੂੰ ਹੂੰ।
ਤਾਂ ਉਹਨਾਂ ਦੇ ਜਦੋਂ ਨੂੰ ਉਹਨਾਂ ਨੇ ਆਉਣਾ, ਉਦੋਂ ਨੂੰ ਉਹਨਾਂ ਦੇ ਬਣੇ ਪਏ ਹੋਣਗੇ, ਰੈਡੀ ਹੋਣਗੇ, ਆਪਦਾ ਆਉਣ ਤੇ ਲੈ ਜਾਣਗੇ।
ਅੱਛਾ ਬਾਈ, ਵੀਡੀਓ ਕਾਲ ਪਰ ਨਾਪ ਲੇਗਾ ਸਹੀ ਆਵੇ ਨਾਪ?
ਐਨ ਓਕੇ ਆਊਗਾ ਜੀ, ਅੱਜ ਤੱਕ ਕੋਈ ਕੰਪਲੇਂਟ ਹੀ ਨਹੀਂ ਹੈਗੀ।
ਕਿੰਨੇ ਕੁ ਕੁੜਤੇ ਪਜਾਮੇ ਵੀਡੀਓ ਕਾਲ 'ਪਾ ਤੁਸੀਂ ਇਸ ਤਰ੍ਹਾਂ ਨਾਪ ਲੇਗਾ ਬਣਾਏ ਆ?
ਸਾਡਾ ਰੂਟੀਨ ਹੀ ਹੈ ਜੀ, ਡੇਲੀ ਨੂੰ ਆਉਂਦੇ ਜੀ ਆਰਡਰ।
ਅੱਛਾ।
ਉੱਥੇ ਅਸੀਂ ਵਿਆਹ ਵੀ ਪੂਰੇ ਪੂਰੇ ਅਟੈਂਡ ਕਰਦੇ ਹਾਂ, ਸ਼ੇਰਵਾਨੀਆਂ ਵੀ ਆਨਲਾਈਨ ਨਾਪ ਲੈ ਕੇ ਭੇਜਦੇ ਹਾਂ, ਕੋਟ ਪੈਂਟ ਜੈਕਟਾਂ ਸਭ ਕੁਝ ਆਨਲਾਈਨ ਭੇਜਦੇ ਹਾਂ ਅਸੀਂ ਆਲਰੇਡੀ, ਇਹ ਕੋਈ ਦਿੱਕਤ ਨਹੀਂ ਹੈਗੀ, ਪੂਰੇ ਪੂਰੇ ਵਿਆਹ ਅਟੈਂਡ ਕਰਦੇ ਹਾਂ।
ਹੂੰ ਹੂੰ ਮੰਨ ਲਓ ਤੁਸੀਂ ਬਾਹਰ ਵੀ ਭੇਜਦੇ ਹੋ ਜੇ ਉਰ ਤੇ ਜਿਹੜਾ।
ਹਾਂ ਪੂਰੇ ਜੀ, ਜਿੱਥੋਂ ਦੀ ਸ਼ਿਪਿੰਗ ਵੀ ਅਸੀਂ ਕਰਦੇ ਹਾਂ, ਇੱਥੋਂ ਹੀ ਸਾਰਾ ਕੁਝ ਅਸੀਂ ਭੇਜਦੇ ਹਾਂ ਇੱਥੋਂ ਕਰਕੇ ਤਿਆਰ।
ਹੂੰ ਬਾਈ ਹੋਰੀ ਦਾ ਬਾਈ ਜਮਾ ਤਸੱਲੀ ਕਰਾਈ ਜਾ ਰਹੇ ਆ, ਜਮਾ ਸਿਰਾਂ ਲਾਈ ਜਾ ਰਹੇ ਆ।
ਹਾਂ
ਬਾਈ ਹੋਰੀ ਕਹਾ ਵੀ ਤੁਸੀਂ ਇੱਕ ਵਾਰੀ ਫੋਨ ਪਾ ਗੱਲ ਕਰੋ ਬਸ, ਤੁਹਾਨੂੰ ਆਣ ਕੀ ਲੋੜ ਵੀ ਨਹੀਂ।
ਬਸ।
ਬਾਈ ਹੋਰਾਂ ਨੂੰ ਆਨਲਾਈਨ ਤੁਸੀਂ ਨਾਪ ਦੇ ਦੇਣਾ, ਆਨਲਾਈਨ ਨਾਪ ਦੇਣ ਤੇ ਬਾਅਦ ਆਨਲਾਈਨ ਗੱਲ ਕਰ ਲੈਣੀ ਆ। ਗੱਲ ਕਰਨ ਤੇ ਬਾਅਦ ਬਾਈ ਜੀ ਤੁਸੀਂ ਜਿੱਦਣ ਕਹੋਗੇ ਥਾਰੀ ਸ਼ਿਪਿੰਗ ਥਾਰੀ ਪਹੁੰਚ ਜਾਏਗੀ। ਬਾਈ ਜੀ ਇੱਕ ਵਾਰੀ ਨੰਬਰ ਜ਼ਰੂਰ ਬੋਲ ਦਿਓ ਫਿਰ, ਜਿਹੜੇ ਬੰਦੇ ਆਨਲਾਈਨ ਗੱਲ ਕਰਨਾ ਚਾਹਣ।
ਹਾਂਜੀ, ਨੰਬਰ ਹੈਗਾ ਜੀ ਅਠਾਨਵੇਂ ਸੱਤ ਸੌ ਵੀਹ ਛਿਆਸੀ ਛੇ ਛਿਆਲੀ ਜੀ, nine eight seven two zero eight double six four six ਜੀ।
ਹੂੰ ਹੂੰ ਲਓ ਵੀ ਮਿੱਤਰੋ, ਆਪਾਂ ਦਾ ਦੇਖੋ ਨਾਮਧਾਰੀ kurta pjama ਬਾਈ ਹੋਰਾਂ ਤੇ ਲੇਗਾ ਚੱਲਿਆ ਮੁਕਸਰੀ kurta pjama. ਹੁਣ ਥਾਨੇ ਕਦ ਖਰੀਦਣਾ ਤੁਸੀਂ ਆਪਣਾ ਮਨ ਬਣਾ ਲਿਓ, ਕਿਸਕੇ ਚਾਚੇ ਤਾਏ ਕੇ ਮਾਮੇ ਭੂਆ ਫੁੱਫੜ ਕੇ ਜਿਸਕੇ ਵੀ ਮੁੰਡੇ ਦਾ ਵਿਆਹ ਆ ਰਿਹਾ, ਕੁੜੀ ਦਾ ਵਿਆਹ ਆ ਰਿਹਾ, ਉਹਦੀਆਂ ਤਿਆਰੀਆਂ ਕਰ ਲਿਓ। ਬਾਈ ਜੀ ਆ ਜਾਓ ਫਿਰ ਨਾਮਧਾਰੀ ਵਾਈਟ ਹਾਊਸ ਦੇ ਉੱਪਰ, ਆਪਾਂ ਲਵਾਂਗੇ ਕੁੜਤੇ ਪਜਾਮੇ। ਤੁਸੀਂ ਵੀ ਜਿਹੜੇ kurta pjama ਖਰੀਦਣਾ ਇੱਕ ਵਾਰੀ ਬਾਈ ਹੋਰਾਂ ਕੋਲ ਜਰੂਰ ਆਓ। ਬਾਕੀ ਅੱਜ ਕੀ ਇਸ ਵੀਡੀਓ ਕੇ ਬਾਰੇ ਮੈਂ ਕਮੈਂਟ ਬਾਕਸ ਮਾ ਆਪਣੀ ਰਾਏ ਦੇਣਾ ਨਾ ਭੁੱਲਿਓ। ਜੁੜੇ ਰਹੋ Puadh web TV ਕੇ ਗੈਲ। ਸਤਿ ਸ੍ਰੀ ਅਕਾਲ।